ਦੋਸ਼ੀਆਂ ਦੀ ਗ੍ਰਿਫਤਾਰੀ ਕਰੋ, ਗ੍ਰਿਫਤਾਰੀ ਕਰੋ, ਗ੍ਰਿਫਤਾਰੀ ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਕੱਲ ਨੂੰ ਠੀਕ ਦਸ ਵਜੇ ਇੱਥੇ ਇਕੱਠੇ ਹੋਵਾਂਗੇ ਔਰ ਸੜਕ ਜਾਮ ਕਰਾਂਗੇ ਔਰ ਸਰਕਾਰ ਪ੍ਰਤੀ ਜਿਹੜਾ ਆਪਣਾ ਰੋਸ ਜ਼ਾਹਰ ਕਰਾਂਗੇ।
ਬੀਤੇ ਕੁਝ ਦਿਨ ਪਹਿਲਾਂ ਰਾਜਕੁਮਾਰ ਨਾਂ ਦੇ ਵਿਅਕਤੀ ਨੇ ਸੁਸਾਈਡ ਕੀਤੀ ਸੀ, ਜਿਸ ਨੂੰ ਲੈ ਕੇ ਵੱਖ-ਵੱਖ ਜੰਡਿਆਲਾ ਮੰਜਕੀ ਤੋਂ ਲੈ ਕੇ ਗ੍ਰਾਮ ਪੰਚਾਇਤਾਂ ਦੀਆਂ ਮੀਟਿੰਗਾਂ ਹੋਈਆਂ, ਜਿਸ ਨੂੰ ਲੈ ਕੇ ਸੁਸਾਈਡ ਨੋਟ ਵੀ ਵਿਅਕਤੀ ਦੇ ਵੱਲੋਂ ਬਰਾਮਦ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੁਲਿਸ ਦੇ ਵੱਲੋਂ ਸੁਣਵਾਈ ਨਹੀਂ ਕੀਤੀ ਜਾ ਰਹੀ, ਲਗਾਤਾਰ ਪੁਲਿਸ ਨੂੰ ਕਿਹਾ ਜਾ ਰਿਹਾ ਹੈ, ਜਿਸ ਦੇ ਚੱਲਦੇ ਜੰਡਿਆਲਾ ਮੰਜਕੀ ਤੇ ਗ੍ਰਾਮ ਪੰਚਾਇਤ ਦੇ ਵਿਅਕਤੀਆਂ ਨੇ ਇੱਕ ਇਕੱਠ ਕਰਨ ਨੂੰ ਕਿਹਾ ਤੇ ਉਹਨਾਂ ਨੇ ਕਿਹਾ ਕਿ ਕੱਲ ਉਹ ਜੰਡਿਆਲਾ ਮੰਜਕੀ ਦੇ ਵਿੱਚ ਇਕੱਠ ਕਰਨਗੇ ਤੇ ਰੋਸ ਪ੍ਰਦਰਸ਼ਨ ਵੀ ਕਰਨਗੇ। ਇਸ ਤੋਂ ਇਲਾਵਾ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਹੈ, ਤੁਸੀਂ ਵੀ ਸੁਣੋ।
ਬੜੇ ਦੁਖੀ ਮਨ ਦੇ ਨਾਲ ਗੱਲ ਕਰਨ ਜਾ ਰਹੇ ਹਾਂ ਕਿ ਰਾਜਕੁਮਾਰ ਅੱਜ ਪੰਜਵਾਂ ਦਿਨ ਹੋ ਗਿਆ ਜਿਹਨੇ ਸੁਸਾਈਡ ਕੀਤਾ ਆ। ਸੁਸਾਈਡ ਦਾ ਸੁਸਾਈਡ ਨੋਟ ਵੀ ਜਿਹੜਾ ਆ ਉਹ ਪੁਲਿਸ ਨੂੰ ਮਿਲ ਗਿਆ ਆ, ਜਿਹਦੇ ਵਿੱਚ ਜਿੱਥੇ ਇਹਨਾਂ ਨੇ ਆਪਣੇ ਲੜਕੇ ਦਾ ਵਿਆਹ ਕੀਤਾ ਸੀਗਾ, ਉਹ ਲੜਕੀ, ਉਹਦਾ ਸਹੁਰਾ ਤੇ ਜਿਹੜੇ ਹੋਰ ਪੰਜ ਬੰਦੇ ਜਿਹੜੇ ਆ ਜਿਨ੍ਹਾਂ ਦੇ ਨਾਂ ਲਿਖੇ ਗਏ ਆ ਸੁਸਾਈਡ ਨੋਟ ਦੇ ਵਿੱਚ। ਅੱਜ ਇੱਥੇ ਗ੍ਰਾਮ ਪੰਚਾਇਤ ਜੰਡਿਆਲਾ ਆਲੇ ਦੁਆਲੇ ਦਸਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਮੋਹਤਬਰ ਬੰਦਿਆਂ ਦਾ ਇਕੱਠ ਹੋਇਆ ਆ ਔਰ ਇਸ ਗੱਲ ਦਾ ਰੋਸ ਪ੍ਰਗਟ ਕਰ ਰਹੇ ਆ ਵੀ ਪੁਲਿਸ ਜਿਹੜੀ ਆ ਅਜੇ ਤੱਕ ਦੋਸ਼ੀਆਂ ਨੂੰ ਨਹੀਂ ਫੜ ਰਹੀ। ਇਹਦੇ ਲਈ ਕੱਲ ਦਾ ਪ੍ਰੋਗਰਾਮ ਬਣਾਇਆ ਆ ਕਿ ਕੱਲ ਨੂੰ ਠੀਕ ਦਸ ਵਜੇ ਇੱਥੇ ਇਕੱਠੇ ਹੋਵਾਂਗੇ ਔਰ ਸੜਕ ਜਾਮ ਕਰਾਂਗੇ ਔਰ ਸਰਕਾਰ ਪ੍ਰਤੀ ਜਿਹੜਾ ਆਪਣਾ ਰੋਸ ਜ਼ਾਹਰ ਕਰਾਂਗੇ ਕਿ ਜਿੰਨਾ ਚਿਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਓਨਾ ਚਿਰ ਜਿਹੜਾ ਆ ਅਸੀਂ ਜਿਹੜਾ ਆ ਬੋਡੀ ਦਾ ਜਿਹੜਾ ਸੰਸਕਾਰ ਅਸੀਂ ਨਹੀਂ ਕਰਾਂਗੇ। ਇਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਕਿ ਆਓ ਰਲ ਮਿਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਆ ਇੱਕ ਇਨਸਾਫ ਦੀ ਮੰਗ ਜਿਹੜੀ ਕਰਦੇ ਆ ਉਹਨੂੰ ਪੂਰਾ ਕੀਤਾ ਜਾ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੜੇ ਦੁਖੀ ਹਿਰਦੇ ਦੇ ਨਾਲ ਇਹ ਗੱਲ ਅਸੀਂ ਕਹਿਣ ਜਾ ਰਹੇ ਹਾਂ ਕਿ ਸਾਡੇ ਪਿੰਡ ਦਾ ਰਾਜਕੁਮਾਰ, ਜੋ ਕਿ ਜੰਡਿਆਲੇ ਦੇ ਵਿੱਚ ਜਿਹਦੀ ਵਰਕਸ਼ਾਪ ਆ, ਉਹ ਉਸ ਨੂੰ ਉਨੱਤੀ ਤਰੀਕ ਦਾ ਉਹਨੇ ਸੁਸਾਈਡ ਕੀਤਾ ਆ, ਜਿਹਦੇ ਵਿੱਚ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ। ਇਸ ਰੋਸ ਦੇ ਵਜ੍ਹਾ ਵਜ੍ਹਾ ਦੇ ਨਾਲ ਸਾਰੇ ਹਲਕੇ ਦੇ ਜਿੰਨੇ ਵੀ ਨਗਰ ਆ ਇਹਦੇ ਨਾਲ ਪਿਆਰ ਕਰਨ ਵਾਲੇ, ਉਹ ਸਾਰੇ ਅੱਜ ਇਕੱਠੇ ਹੋਏ ਆ। ਉਹਨਾਂ ਨੇ ਇਹ ਐਲਾਨ ਕੀਤਾ ਕਿ ਕੱਲ ਨੂੰ ਅਸੀਂ ਜੰਡਿਆਲੇ ਦੇ ਵਿੱਚ ਰੋਡ ਜਾਮ ਕਰਾਂਗੇ, ਜੋ ਕਿ ਪ੍ਰਸ਼ਾਸਨ ਨੂੰ ਸਾਡੀ ਇਹ ਮੰਗ ਆ, ਜਾਂ ਤਾਂ ਅੱਜ ਸ਼ਾਮ ਤੱਕ ਗ੍ਰਿਫਤਾਰੀ ਕੀਤੀ ਜਾਵੇ ਮੇਨ ਬੰਦਿਆਂ ਦੀ, ਨਹੀਂ ਤਾਂ ਕੱਲ ਨੂੰ ਸਾਡੇ ਵੱਲੋਂ ਐਲਾਨ ਅੱਜ ਕਰ ਦਿੱਤਾ ਗਿਆ ਆ, ਕੱਲ ਤੋਂ ਅਸੀਂ ਜਾਣੀ ਕਿ ਰੋਡ ਜਾਮ ਕਰਾਂਗੇ। ਓਨਾ ਚਿਰ ਅਸੀਂ ਉੱਥੋਂ ਧਰਨੇ ਤੋਂ ਨਹੀਂ ਉੱਠਾਂਗੇ ਜਿੰਨਾ ਚਿਰ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ।